ਵੋਟਰਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਅਲੀ ਹੈ ਕਿ ਜੋ ਪਹਿਲੇ ਜ਼ੋਨ ਨੂੰ ਵੋਟਾਂ ਪਾਈਆਂ ਨੇ ਇਹਨਾਂ ਵੋਟਾਂ ਦੇ ਵਿੱਚ ਸਟਾਫ ਫਰਜ਼ ਬਣਦਾ ਹੈ ਕਿ ਅਸੀਂ ਜਿਸ ਤਰ੍ਹਾਂ ਫਰੀਦਕੋਟ ਤੋਂ ਕੌਂ ਦੇ ਮਹਾਨ ਸ਼ਹੀਦ ਭਾਈ ਗੰਗ ਸਿੰਘ ਦੇ ਸੁਪੁੱਤਰ ਸਰਦਾਰ ਸੰਜੀਤ ਸਿੰਘ ਜੀ ਪਾਰਲੀਮੈਂਟ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ ਤਸ ਗੁਡੀਪ ਸਿੰਘ ਸਰਸਾ ਪੰਜਾਬ ਪਸੰ ਖਾਸ ਕਰਕੇ ਫਰੀਦਕੋਟ ਪਾਰਲੀਮੈਂਟ ਹਲਕਾ ਖਡੂਰ ਸਾਹ ਪਾਰਲੀਮੈਂਟ ਹਲਕਾ ਅਤੇ ਸੰਗਰੂਪ ਪਾਰਲੀਮੈਂਟ ਹਲਕਾ ਤੇ ਅੰਮ੍ਰਿਤਸਰ ਇਹਨਾਂ ਚਾਰ ਹਲਕਿਆਂ ਦੇ ਵਿੱਚ ਵੋਟਰਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਆਲੀ ਹੈ ਕਿ ਜੋ ਪਹਿਲੇ ਜ਼ੋਨ ਨੂੰ ਵੋਟਾਂ ਪਾਰੀਆਂ ਨੇ ਇਹਨਾਂ ਲੋਕਾਂ ਦੇ ਵਿੱਚ ਸੌਟਾ ਫਰਜ ਬਣਦਾ ਹੈ ਕਿ ਅਸੀਂ ਜਿਸ ਤਰ੍ਹਾਂ ਫਰੀਦਕੋਟ ਤੋਂ ਕੌਂ ਦੇ ਮਹਾਨ ਸ਼ਹੀਦ ਭਾਈ ਗੰਗ ਸਿੰਘ ਦੇ ਸੁਪੁੱਤਰ ਸਰਦਾਰ ਸੰਜੀਤ ਸਿੰਘ ਜੀ ਪਾਰਲੀਮੈਂਟ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ ਤੇ ਜਿਨ੍ਹਾਂ ਨੇ ਸਭੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਕਥਾਂ ਤੇ ਪੋਪਾ ਨਾਲ ਕੀਤੇ ਹਮਲੇ ਤੋਂ ਬਾਅਦ ਜਿੱ ਕੀ ਹੋਈ ਸਾਡੀ ਪਾਕ ਸਿਰ ਦੇ ਉੱਤੇ ਰੱਖੀ ਉਸੇ ਪੌਂਦੇ ਬਹਾਦਰ ਸ਼ਹੀਦ ਭਾਈ ਬਲ ਸਿੰਘ ਭਾਈ ਸੋਨ ਸਿੰਘ ਭਾਈ ਗੇਸ ਸਿੰਘ ਨੇ ਅੱਜ ਬੇਸ਼ੱਕ ਆਸਰਵੀਰ ਬਾਦਲਰਗੇ ਜਦੋਂ ਇਲੈਕਸ਼ਨ ਆਉਂਦੀਆਂ ਨੇ ਉਸ ਟੈਂਡ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਉਸ ਟਾਈਮ ਦੀ ਹਾਲਤ ਸੀ ਟੈਂਕਾਂ ਤੇ ਤੋਪਾਂ ਦੇ ਨਾਲ ਜੋ ਹਮਲਤ ਕੀਤੀ ਸੀ ਉਸ ਟਾਈਮ ਦੇ ਭਾਰਤ ਦੀ ਸਰਕਾਰ ਵੱਲੋਂ ਜਿਸ ਕੀ ਮਹਾਰੂ ਪ੍ਰਧਾਨ ਮੰਤਰੀ ਸ੍ਰੀ ਮਤੀ ਕੇਂਦਰਾ ਖਾਂਦੇ ਵੱਲੋਂ ਉਹ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਲੇਕਿਨ ਅੱਜ ਤੱਕ ਕਦੇ ਵੀ ਜਦੋਂ ਜੂਮ ਦੇ ਵਿੱਚ ਕੀ ਆਪਤਾ ਮਨਾਇਆ ਜਾਂਦਾ ਸ਼ਹੀਦੀ ਯਾਦਾਂ ਨਾਲ ਦਾ ਅੱਜ ਤੱਕ ਇਹ ਤਾਂ ਹੈ ਕਿ ਸਰੋਮੀ ਕਮੇਟੀ ਸ੍ਰੀ ਆਪਤਾ ਸਹਿਬ ਤੇ ਅਖੰਡ ਪਾਠ ਆਰੰਭ ਕਰਾ ਕੇ ਧੂਪ ਪਾ ਦਿੰਦੇ ਆ ਲੇਕਿਨ ਚੋਰਾ ਮੰਨੂ ਧੂਪ ਪਾ ਕੇ ਤੇ ਅਰਦਾਸ ਕਰਾ ਕੇ ਤੇ ਚੁੱਪਕੇ ਤੇ ਚਲਦੇ ਆ ਕਦੀ ਵੀ ਅੱਜ ਤੱਕ ਦੀਵਾਨਾ ਹਾਲ ਵਿੱਚ ਸਾਦੇ ਚ ਕਦੇ دیਵਾਨੀ ਲਗਾ ਕਦੀ ਬਲਾਰੇ ਨਹੀਂ ਬੋਲੇ ਤੇ ਕਦੇ ਨ ਕੀਤਾ ਲੇਕਿਨ ਜਦੋਂ ਅਡਕਸ਼ਨਾਂ ਹੁੰਦੀਆਂ ਨੇ ਉਸ ਟਾਈਮ ਦੇ ਉੱਤੇ ਇਹ ਸੰਗੀਰ ਬਾਦਲ ਤੇ ਪਹਿਲਾ ਇਹਦਾ ਪਿਤਾ ਪ੍ਰਕਾਸ਼ ਸਿੰਘ ਬਾਦਲ ਉਹ ਸ੍ਰੀ ਅਕਾਲ ਪੁਰਖ ਸਾਹਿਬ ਦੇ ਟੱਕੇ ਦੀਆਂ ਪੋਟਾਂ ਵਾਕ ਕੇ ਤੇ ਲੋਕਾਂ ਦੀਆਂ ਭਾਵਨਾਵਾਂ ਢੁਕਾ ਕੇ ਆਪਣੇ ਮਗਰ ਲਾਉਣ ਦੀ ਕੋਸ਼ਿਸ਼ ਕਰਦਾ ਲੇਕਿਨ ਅੱਜ ਜੇ ਵੇਖਿਆ ਜਾਵੇ ਤੇ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਬੰਤ ਸਿੰਘ ਜਿਨ੍ਹਾਂ ਨੇ ਸਾਡੀ ਡਿੱਗੀ ਹੋਈ ਪਾਕ ਸਿੱਤਰ ਕਾਈ ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੋ ਪਾਰਲੀਮੈਂਟ ਹਲਕਾ 3 ਕੋਰਟ ਤੋਂ ਇਲੈਕਸ਼ਨ ਅਲਰੇਡੀ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਬਤਵਾ ਸਾਡੀ ਜਿਹੜੀ ਆ ਜ਼ਿੰਮੇਵਾਰੀ ਬਣਦੀ ਆ ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਸ਼ਹੀਦ ਨੂੰ ਜਿਹੜਾ ਉਹ ਆਪਣੀ ਸ਼ਰਧਾ ਦੇ ਪੁਰਪੇਟ ਕਰਨ ਵਾਸਤੇ ਇੱਕ ਵੋਟ ਦੇ ਨਾਲ ਅਸੀਂ ਆਪਣੀ ਸਰਧਾ ਜਿਹੜੀ ਜਿਹੜੀ ਪੇਟ ਕਰ ਸਕਦੇ ਹਾਂ ਕਿ ਉਹਨਾਂ ਸ਼ਹੀਦਾਂ ਦਾ ਪਰਿਵਾਰਾਂ ਦਾ ਬਾ ਸਰਕਾਰ ਹੋਵੇ ਔਰ ਦੂਸਰਾ ਜੋ ਕਿ ਖਡੂਰ ਸਾਹਿਬ ਹਲਕੇ ਤੋਂ ਭਾਈ ਅਨੰਤਪਾਲ ਸਿੰਘ ਇਲੈਕਸ਼ਨ ਲੜ ਰਹੇ ਨੇ ਇਹ ਤਾਂ ਜਤਾਉਣਾ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਅੱਜ ਖਡੂਰ ਸਾਹਿਬ ਦੇ ਇੱਕ ਸਾਗੇ ਕੌਮ ਲਈ ਅਣਖਵਾ ਸਵਾਲ ਬਣ ਗਿਆ ਇੱਕ ਤਾਂ ਜਿਹੜੀ ਕਿ ਜਿਸ ਤਰ੍ਹਾਂ ਕੇ ਬੀਬੀ ਖਾਲੜਾ ਜੀ ਪਿਛਲੇ ਇਲੈਕਸ਼ਨ ਦੇ ਵਿੱਚ ਉਹ ਇਤੋਂ ਖੁਮਤੇ ਸੰਤ ਤੇ ਉਹ ਹਾਰ ਗਏ ਸੰਤ ਤੇ ਬੜੀ ਨਿਗੋਸ਼ੀ ਸੀ ਤੇ ਜਦੋਂ ਕੋ ਗੱਲ ਚੱਲਦੀ ਸੀ ਤੇ ਸਾਡਾ ਲੋਕ ਮਜ਼ਾਕ ਕਰਦੇ ਹਨ ਕਿ ਤੁਹਾਡੇ ਲੋਕ ਕਿਸ ਤਰ੍ਹਾਂ ਦੇ ਨੇ ਇਸ ਸਰਦਾਰ ਜਸਵੰਤ ਸਿੰਘ ਖਾਲੜਾ ਜਿਹਦੀ ਕਿੰਨੀ ਵੱਡੀ ਕੁਰਬਾਨੀ ਹੋਵੇ 25000 ਪਲਾਸਾ ਜਿਹੜੀਆਂ ਇਹਨਾਂ ਨੇ ਅਣਖ ਛਾਪੀਆਂ ਕਰਕੇ ਸਾਡੀਆਂ ਸਭ ਸੰਸਕਾਰ ਕੀਤੇ ਸ਼ਹੀਦਾਂ ਦੇ ਉਹਨਾਂ ਦੀਆਂ ਜਿਹੜੀ ਸੀ ਉਹ ਭਾਕਰਨ ਵਾਲਾ ਉਹਨਾਂ ਨੂੰ ਕੱਟਣ ਨੂੰ ਸਾਰਾ ਤੁਹਾਡੇ ਸਾਹਮਣੇ ਇਤਿਹਾਸ ਰੱਖਣ ਵਾਲਾ ਤੇ ਉਹਦੀ ਧਰਮ ਪਤਨੀ ਔਰ ਉਹਦਾ ਧਰਮ ਪਤਨੀ ਵੀ ਮੈਂ ਇਹ ਕਹਿ ਸਕਦਾ ਕਿ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇੱਕ ਇੰਚ ਵੀ ਕਿਤੇ ਇਧਰ ਉਧਰ ਨਹੀਂ ਹੋਏ ਉਹਨਾਂ ਨੇ ਅੱਜ ਤੱਕ ਆਪਣਾ ਸਿਤਕ ਰੱਖਿਆ ਤੇ ਸ਼ਹੀਦਾਂ ਦੇ ਸੋਚ ਦਿੱਤੇ ਪੈਰਾ ਦਿੰਦੇ ਆ ਰਹੇ ਨੇ ਉਹਨਾਂ ਨੂੰ ਜਿਹੜੀ ਹਾਰ ਹੋਈ ਸੀ ਉਹਨਾਂ ਨੂੰ ਵੀ ਇੱਕ ਕਿਸਮ ਨਾਲ ਕੇ ਜਿਹੜਾ ਇੱਕ ਕਿਸਮ ਦਾ ਜਿਹੜੀ ਨਮੋਸ਼ੀ ਸਾਡੇ ਪਰੇ ਪਈ ਸੀ ਉਹ ਲਹਿレਗੀ ਤੇ ਇਹ ਸਾਡੀ ਇੱਕ ਅਣਖ ਦਾ ਸਵਾਲ ਹੈ ਤੇ ਵੇਖਣਾ ਹੈ ਕਿ ਲੋਕ ਗੱਲਾਂ ਕਰਦੇ ਨੇ ਕਿ ਕੀ ਖਡੂਰ ਸਾਹਿਬ ਤੋਂ ਜਿਹੜਾ ਭਾਈ ਅਮਰਪਾਲ ਸਿੰਘ ਆ ਰਕੇ ਜਿੱਤੇਗਾ ਤੇ ਅਸੀਂ ਇਹ ਗੱਲ ਕਰਦੇ ਹਾਂ ਕਿ ਜਿੱਤਨ ਦੀ ਖਾਤਿਰ ਦੂਰ ਜੀ ਰਹੀ ਇੱਕ ਇਤਿਹਾਸ ਰਚਿਆ ਜਾਏਗਾ ਪਰ ਕਿਤੇ ਉਹ ਨਾ ਹੋਵੇ ਕਿ ਜਿਹੜੀਆਂ ਅਸੀਂ ਜਿਹੜੀ ਲੜਾਈ ਲੜ ਰਹੇ ਹਾਂ ਉਹ ਬਹੁਤ ਵੱਡੀਆਂ ਸ਼ਕਤੀਆਂ ਨੇ ਭਾਜਪੀ ਬਹੁਤ ਵੱਡੀ ਸ਼ਕਤੀ ਹੈ ਇਸੇ ਤਰ੍ਹਾਂ ਪੰਜਾਬ ਦੀ ਮੌਜੂਦਾ ਸਰਕਾਰ ਹੈ ਇਸੇ ਤਰ੍ਹਾਂ ਕਾਂਗਰਸ ਪਾਰਟੀ ਹੈ ਤੇ ਇਹ ਜਿਹੜੇ ਸਾਡੇ ਦੁਸ਼ਮਣ ਜਮਾਤਾਂ ਨੇ ਸਾਡੀਆਂ ਇਹ ਬੜੀਆਂ ਚਤਰ ਤੇ ਚੁਲਾ ਕੇ ਨੇ ਤੇ ਇਹ ਕਿਤੇ ਇਹ ਨਾ ਹੋਵੇ ਕਿ ਵੋਟਰਾਂ ਨੂੰ ਕਿਤੇ ਬਲੈਕਮੇਲ ਕਰਕੇ ਜਾਂ ਪੈਸੇ ਦੀ ਦੁਰਵਰਤੋਂ ਕਰਕੇ ਤੇ ਇਹ ਕਿਤਨਾ ਦਸ ਇਸ ਕਰਕੇ ਹੰਕਾ ਖਰੂਰ ਸਾਹਿਬ ਤੀਸਰਾ ਹੰਕਾ ਜੋ ਸੰਗਰੂਪ ਤੋਂ ਸਰਦਾਰ ਸਿਮਰਜੀਤ ਸਿੰਘ ਵਾਹਣੇ ਉਹ ਵੀ ਹੁਣ ਤੱਕ ਇੱਕ ਕਾਮ ਦੀ ਗੱਲ ਕਰਦੇ ਆ ਰਹੇ ਨੇ ਤੇ ਮੈਂ ਬੇਨਤੀ ਕਰਾਂਗਾ ਕਿ ਸੰਗਰੂਪ ਤੋਂ ਸਰਦਾਰ ਸਿਮਰਜੀਤ ਸਿੰਘ ਵਾਹਣੇ ਜਿਹੜਾ ਉਹ ਉਹ ਵੋਟ ਪਾਈ ਜਾਵੇ ਤੇ ਇਸੇ ਤਰ੍ਹਾਂ ਸਰਦਾਰ ਈਮਾਨ ਸਿੰਘ ਮਾਨ ਜੋ ਕਿ ਹਾਕਾ ਅੰਮ੍ਰਿਤਸਰ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ ਇਹਨਾਂ ਚੌ ਹਲਕਿਆਂ ਦੇ ਵਿੱਚ ਜਿਹੜੀ ਆਪੇ ਕਰਤਾ ਮੈਂ ਚੌਥਾ ਸਾਕੇ ਲੈ ਕੇ ਜਾ ਕੇ ਤੇ ਆਫਰੀ ਰੋਮ ਪਰ ਮੈਂ ਕਈ ਦਿਨਾਂ ਤੋਂ ਮੇਰਾ ਸਿਹਤ ਲਾਪਟੇ ਕੇ ਮੈਂ ਸਰੀਰਕ ਤੌਰ ਤੇ ਹਾਜ਼ਰੀ ਨਹੀਂ ਲਵਾ ਸਕਿਆ ਇਲੈਕਸ਼ਨ ਦੇ ਵਿੱਚ ਜਿਸ ਕਰਕੇ ਮੈਂ ਇਸ ਵੀਡੀਓ ਰਾਹੀਂ ਪੰਜਾਬ ਵਸਿਆਂ ਨੂੰ ਖਾਸ ਕਰਕੇ ਜਿਹੜੇ ਚਾਰੇ ਹੱcke ਨੇ ਇਹਨਾਂ ਨੂੰ ਬੇਨਤੀ ਆਕੇ ਪੰਜਾਬ ਪੂਰੇ ਪੰਜਾਬ ਵਸਿਆਂ ਤੇ ਇਹ ਆਕੇ ਬੀਜੇਪੀ ਨੂੰ ਜਿਹੜਾ ਉਹ ਮੂਨੀ ਰੋਣਾ ਬੀਜੇਪੀ ਨੂੰ ਵੋਟ ਨਹੀਂ ਪਹੁੰਚਾਈ ਦੀ ਔਰ ਇਹਨਾਂ ਚਾਰ ਹਕਕੇ ਦੇ ਜਿਹੜੇ ਚਾਰ ਉਮੀਦਵਾਰਾਂ ਦੇ ਮੈਂ ਨਾਮ ਲਏ ਨੇ ਇਹਨਾਂ ਨੂੰ ਜਤੌਲਾ ਇੱਕ ਸਾਡੀ ਜਿਹੜੀ ਆ ਉਹ ਜ਼ਿੰਮੇਵਾਰੀ ਆ ਸਾਡਾ ਫਰਜ਼ ਹੈ ਕਿ ਇਸ ਕਰਕੇ ਮੈਂ ਵੀਡੀਓ ਰਾਹੀਂ ਆਪਦੇ ਚਰਨਾਂ ਵਿੱਚ ਅਰਦਾਸ ਕਰਦਾ ਉਮੀਦ ਹੈ ਕਿ ਤੁਸੀਂ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਜਿਹੜਾ ਇਹਤੇ ਪੁੱਛੜਾਓਗੇ ਔਰ ਇੱਕ ਜੂਨ ਜੋ ਵੋਟਾਂ ਪੈ ਰਹੀਆਂ ਨੇ ਇਹਨਾਂ ਇੱਕ ਜੂਨ ਨੂੰ ਤੁਸੀਂ ਇਹਨਾਂ ਨੂੰ ਜਿਹੜਾ ਹੋਰਾਂ ਨਾਲ ਕੇ ਇਹਨਾਂ ਦੇ ਚੋਣ ਨਿਸ਼ਾਨ ਤੇ ਇਹ ਤੁਸੀਂ ਇਹਨਾਂ ਨੂੰ ਦਰਤਾਉਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੋਟਾ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਅਲੀ ਹੈ ਕਿ ਜੋ ਪਹਿਲੇ ਜ਼ੋਨ ਨੂੰ ਰੋਟਾ ਤਾਰਿਆ ਨੇ ਇਹਨਾਂ ਰੋਟਾਂ ਦੇ ਵਿੱਚ ਸਟਾਫ ਫਰਜ਼ ਬਣਦਾ ਹੈ ਕਿ ਅਸੀਂ ਜਿਸ ਤਰ੍ਹਾਂ ਫਰੀਦਕੋਟ ਤੋਂ ਕੌਂ ਦੇ ਮਹਾਨ ਸ਼ਹੀਦ ਭਾਈ ਗੰਗ ਸਿੰਘ ਦੇ ਸੁਪੁੱਤਰ ਸਰਦਾਰ ਸੰਜੀਤ ਸਿੰਘ ਜੀ ਪਾਰਲੀਮੈਂਟ ਪਾਰਲੀਮੈਂਟ ਦੇ ਇਲੈਕਸ਼ਨ ਲੜ ਰਹੇ ਨੇ ਵੋਟਰਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਜਾਂਦੀ ਹੈ ਕਿ ਜੋ ਪਹਿਲੀ ਜੂਨ ਨੂੰ ਵੋਟਾਂ ਪਾਈਆਂ ਨੇ ਇਹਨਾਂ ਵੋਟਾਂ ਦੇ ਵਿੱਚ ਸਟਾਫ ਫਰਜ਼ ਬਣਦਾ ਹੈ ਕਿ ਅਸੀਂ ਜਿਸ ਤਰ੍ਹਾਂ ਫਰੀਦਕੋਟ ਤੋਂ ਕੌਂ ਦੇ ਮਹਾਨ ਸ਼ਹੀਦ ਭਾਈ ਦੰਤ ਸਿੰਘ ਦੇ ਸੁਪੁੱਤਰ ਸਦਾ ਸਿੰਘ ਜੀ ਦੇ ਪਾਰਲੀਮੈਂਟ ਪਾਰਲੀਮੈਂਟ ਦੇ ਇਲੈਕਸ਼ਨ ਲੜ ਰਹੇ ਨੇ ਵੋਟਰਾਂ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਜਾਂਦੀ ਹੈ ਇਹ ਜੋ ਪਹਿਲੀ ਜ਼ੋਨ ਨੂੰ ਵੋਟਾਂ ਪਾਈਆਂ ਨੇ ਇਹਨਾਂ ਵੋਟਾਂ ਦੇ ਵਿੱਚ ਸਟਾਫ ਹਰਜ ਬੰਦਾ ਹੈ ਕਿ ਅਸੀਂ ਜਿਸ ਤਰ੍ਹਾਂ ਫਰੀਦਕੋਟ ਤੋਂ ਤੋਂ ਦੇ ਮਾਨਸ਼ੀਰ ਪਰੀਤਨ ਸਿੰਘ ਦੇ ਸੁਪੁੱਤਰ ਸਦਾ ਸੰਜੀਤ ਸਿੰਘ ਦੇ ਪਾਰਲੀਮੈਂਟ ਪਾਰਲੀਮੈਂਟ ਦੀ ਇਲੈਕਸ਼ਨ ਲੜ ਰਹੇ ਨੇ